ਜੇਕਰ ਤੁਸੀਂ ਵੀ ਚੰਡੀਗੜ੍ਹ ਜਾ ਕੇ ਮੀਂਹ ਦਾ ਨਜ਼ਾਰਾ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਹੁਣ ਚੰਡੀਗੜ੍ਹ ਜਾਣ ਦੀ ਲੋੜ ਨਹੀਂ ਪਵੇਗੀ। ਮੰਡੀ ਗੋਬਿੰਦਗੜ੍ਹ ਦੀ ਮਹਾਰਾਜਾ ਅਗਰਸੈਨ ਪਾਰਕ ਦੇ ਵਿੱਚ ਇੱਕ ਬਰਸਾਤੀ ਝੀਲ ਬਣਾ ਦਿੱਤੀ ਗਈ ਹੈ, ਜੋ ਕਿ ਕੁਦਰਤੀ ਤੌਰ ਤੇ ਬਣੀ ਇਸ ਝੀਲ ਦੇ ਵਿੱਚ ਸ਼ਾਮ ਦੇ 6:30 ਵਜੇ ਤੋਂ ਬਾਅਦ ਵੀ ਬੱਚੇ ਨਹਾ ਰਹੇ ਹਨ। ਇਹ ਝੀਲ ਬਰਸਾਤੀ ਪਾਣੀ ਦੇ ਨਾਲ ਬਣੀ ਹੋਈ ਦਿਸ ਰਹੀ ਹੈ, ਜਿਸ ਵਿੱਚ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਸ਼ਾਮ ਤੱਕ ਪਾਣੀ ਜਿਹੜਾ ਹੈਗਾ ਉਹ ਇਸੇ ਤਰ੍ਹਾਂ ਝੀਲ ਦਾ ਰੂਪ ਧਾਰਨ ਕਰ ਚੁੱਕਿਆ ਹੈ। ਹੁਣ ਇਸ ਪਾਣੀ ਦੇ ਵਿੱਚ ਮੱਛਰ ਪੈਦਾ ਹੋਵੇਗਾ, ਡੇਂਗੂ ਮਲੇਰੀਆ ਦਾ ਖਦਸ਼ਾ ਪੈਦਾ ਹੋਵੇਗਾ। ਲੋਕਾਂ ਦੇ ਘਰਾਂ ਵਿੱਚ ਜਾ ਕੇ ਚਲਾਨ ਕੱਟਣ ਵਾਲੀ ਨਗਰ ਕੌਂਸਲ ਗੋਬਿੰਦਗੜ੍ਹ ਖੁਦ ਆਪਣੇ ਪਾਰਕ ਦੇ ਵਿੱਚ ਜਮ੍ਹਾਂ ਹੋਏ ਪਾਣੀ ਦੀ ਨਿਕਾਸੀ ਨੂੰ ਲੈ ਕੇ ਇਸ ਸ਼ਸ਼ੋਪੰਜ ਵਿੱਚ ਪਈ ਹੈ ਕਿ ਇਸ ਪਾਣੀ ਦੀ ਨਿਕਾਸੀ ਕਿਸ ਤਰ੍ਹਾਂ ਕੀਤੀ ਜਾ ਸਕੇ। ਰਾਤ ਦਾ ਮੀਂਹ ਪੈਣ ਹੋਣ ਤੋਂ ਬਾਅਦ ਵੀ ਨਗਰ ਕੌਂਸਲ ਦੀ ਅਗਰਸੈਨ ਪਾਰਕ ਦੇ ਵਿੱਚ ਇਹ ਖੜਿਆ ਪਾਣੀ ਤੁਹਾਨੂੰ ਚੰਡੀਗੜ੍ਹ ਦੀ ਝੀਲ ਦਾ ਨਜ਼ਾਰਾ ਦਿਖਾ ਰਿਹਾ ਹੈ। ਤੁਹਾਨੂੰ ਹੁਣ ਚੰਡੀਗੜ੍ਹ ਜਾਣ ਦੀ ਲੋੜ ਨਹੀਂ ਪਵੇਗੀ, ਤੁਸੀਂ ਇਸ ਝੀਲ ਦੇ ਵਿੱਚ ਨਜ਼ਾਰਾ ਲੈ ਸਕਦੇ ਹੋ ਤੇ ਕਿਸ਼ਤੀ ਵੀ ਚਲਾ ਸਕਦੇ ਹੋ।